ਭਾਈ Jagtar Singh Hawara ਤੇ ਇਹ ਕਹਿ ਦਿੰਦੇ ਆ ਵੀ ਆਉਣਗੇ ਜੀ, ਅਮਨ ਕਾਨੂੰਨ ਖਤਰਾ ਹੋ ਜਾਊਗਾ।
ਹੂੰ
ਅਮਨ ਕਾਨੂੰਨ ਖਤਰਾ ਜਦੋਂ ਗੁਰਮੀਤ ਰਾਮ ਰਹੀਮ ਨੂੰ ਅਰੈਸਟ ਕਰਨਾ ਸੀ, ਦੇਖੋ ਪੰਚਕੂਲਾ ਕੀ ਨਹੀਂ ਹੋਇਆ।
ਹੂੰ ਹੂੰ
ਇਹੋ ਜੀ ਤਾਂ ਬਾਕੀ ਵੀ ਬੰਦੀ ਸਿੰਘ, ਇਹ ਕੋਈ ਪਹਿਲਾ ਬੰਦੀ ਸਿੰਘ ਥੋੜ੍ਹਾ ਜਿਹਨੇ ਪਰੋਲ ਆਉਣਾ।
ਹੂੰ ਹੂੰ ਹੂੰ
ਲਖਵਿੰਦਰ ਸਿੰਘ ਇਸੇ ਕੇਸ ਦੇ, ਸ਼ਮਸ਼ੇਰ ਸਿੰਘ, ਗੁਰਮੀਤ ਸਿੰਘ ਆਏ।
ਹੂੰ
ਮੈਂ ਤਾਂ ਇਹ ਕੌਨਫੀਡੈਂਸ ਨਾਲ ਕਹਿ ਸਕਦਾ ਸੌ ਪਰਸੈਂਟ ਬੰਦੀ ਸਿੰਘ ਜਿਹੜੇ ਕੋਈ ਸਿੱਖ ਪੋਲੀਟੀਕਲ ਪ੍ਰਿਜ਼ਨਰ ਆ, ਜਦੋਂ ਵੀ ਪਰੋਲ ਤੇ ਆਏ ਆ, ਕਿਸੇ ਕਰਕੇ ਵੀ ਕੋਈ ਵੀ ਪ੍ਰੋਬਲਮ ਕਦੀ ਕ੍ਰੀਏਟ ਆਈ ਹੋਈ ਨਹੀਂ।
ਹੂੰ
ਹੁਣ ਭੁੱਲਰ ਸਾਹਿਬ ਵੀ ਪਰੋਲ ਤੇ ਆਉਂਦੇ ਆ, ਲਖਵਿੰਦਰ ਸਿੰਘ, ਸ਼ਮਸ਼ੇਰ ਸਿੰਘ, ਗੁਰਮੀਤ ਸਿੰਘ ਆਉਂਦੇ ਆ, ਗੁਰਦੀਪ ਸਿੰਘ ਖਹਿੜਾ ਆਉਂਦਾ।
ਹੂੰ ਹੂੰ
ਉਸ ਤੋਂ ਪਹਿਲਾਂ ਦਰਜਨਾਂ ਬੰਦੀ ਸਿੰਘ ਆ ਜਿਹੜੇ ਪਰੋਲ ਤੇ ਆਉਂਦੇ ਹੁੰਦੇ ਸੀਗੇ।
ਈਵਨ ਰਾਜੋਆਣਾ ਵੀ ਮੇਰੇ ਖਿਆਲ ਇੱਕ ਵਾਰ ਆਏ ਸੀਗੇ ਨਾ?
ਨਹੀਂ, ਰਾਜੋਆਣਾ ਉਹ ਕਸਟਡੀ ਪਰੋਲ ਸੀ ਸਿਰਫ, ਉਹ ਭੋਗ ਤੇ ਜਾਣ ਵਾਸਤੇ ਜੀ, ਉਹ ਸਿਕਿਉਰਿਟੀ ਦੇ ਵਿੱਚ ਹੀ ਸੀਗੇ।
ਅੱਛਾ, ਓਕੇ ਓਕੇ। ਹੂੰ ਹੂੰ
ਸੋ ਜੇ ਪਿਛਲਾ ਕੋਈ ਰਿਕਾਰਡ ਹੈ ਨਹੀਂ ਕਿਸੇ ਬੰਦੀ ਸਿੰਘ ਦਾ, ਇੱਕ ਵਾਰੀ ਦਿਓ ਤੁਸੀਂ, ਕੰਡੀਸ਼ਨਸ ਹੋ ਸਕਦੀਆਂ।
ਹੂੰ ਹੂੰ
ਜਿਵੇਂ ਪਹਿਲੀ ਵਾਰ ਦੋ ਹਜ਼ਾਰ ਤੇਰਾਂ ਲਖਵਿੰਦਰ ਸਿੰਘ ਹੋਣੀ ਆਏ ਸੀ ਤੇ ਉਹਨਾਂ ਦੇ ਕੰਡੀਸ਼ਨ ਸੀ ਵੀ ਜ਼ਿਲ੍ਹੇ ਤੋਂ ਬਾਹਰ ਨਹੀਂ ਜਾ ਸਕਦੇ।
ਹੂੰ ਹੂੰ
ਤੁਸੀਂ ਭਾਈ ਜਗਤਾਰ ਸਿੰਘ ਹਵਾਰੇ ਤੇ ਕਰਦੇ ਹੋ ਵੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਤੋਂ ਬਾਹਰ ਨਹੀਂ ਜਾ ਸਕਦੇ, ਤਾਂ ਫਿਰ ਠੀਕ ਠੀਕ ਆ, ਉਹ ਆਪਣੇ ਪਿੰਡ ਰਹਿਣਗੇ।
ਬਾਹਰ ਨਹੀਂ ਜਾਣਗੇ, ਹਾਂ। ਜਾਂ ਸਿਕਿਉਰਿਟੀ ਲਾ ਦਿਓ, ਤੁਹਾਨੂੰ ਲਾ ਦਿਓ।
ਸਿਕਿਉਰਿਟੀ ਵੀ ਲੱਗ ਸਕਦੀ ਆ, ਕੁਛ ਉਹ ਪੋਲੀਟੀਕਲ ਸਟੇਟਮੈਂਟ ਦੇਣ ਤੇ ਵੀ ਤੁਸੀਂ ਕਹਿ ਸਕਦੇ ਹੋ, ਮੀਡੀਆ ਨੂੰ ਵੀ ਕਹਿ ਸਕਦੇ ਹੋ, ਸੰਬੋਧਨ ਨਹੀਂ ਕਰਨਾ।
ਹੂੰ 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 ਹੂੰ
ਇੱਕ ਵਾਰ ਬੰਦਾ ਬਾਹਰ ਆਊਗਾ, ਸੋ ਜੇ ਉਹਦਾ ਵਿਹਾਰ ਨਹੀਂ ਐਜ਼ ਪਰ ਕੰਡੀਸ਼ਨ ਪੂਰਾ ਹੋਊਗਾ, ਤੁਸੀਂ ਅਗਲੀ ਵਾਰ ਨਾ ਦਿਓ।
ਹੂੰ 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 ਹੂੰ।
ਤੁਸੀਂ ਬਿਨਾਂ ਦਿੱਤੇ ਹੀ ਤੁਸੀਂ ਇਹ ਗੱਲਾਂ ਕਹਿੰਦੇ ਹੋ ਜੋ ਕਿ ਗਲਤ ਆ ਤੇ ਉਹ ਸੰਵਿਧਾਨ ਦੀ ਭਾਵਨਾ ਦੇ ਉਲਟ ਆ।